ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜਿਹੜੀ ਕਿ ਪੰਜਾਬੀਆਂ ਨੂੰ ਇੱਕ ਬਹੁਤ ਵੱਡੀ ਅਪੀਲ ਕਰਨ ਜਾ ਰਹੇ ਆ, ਜਿਹੜੇ ਸਾਡੇ ਮੁੰਡੇ ਕੁੜੀਆਂ America ਕੈਨੇਡਾ ਦੇ ਵਿੱਚ ਬਾਹਰ ਜਾਂਦੇ ਆ, ਡੌਕਰਾਂ ਰਾਹੀਂ ਝਲਸੇ ਦੇ ਵਿੱਚ ਆ ਕੇ ਕਈਆਂ ਦੀਆਂ ਜਾਨਾਂ ਵੀ ਚਲੀਆਂ ਜਾਂਦੀਆਂ। ਤੇ ਹੁਣ ਇਹ ਬਾਈ ਅਪੀਲ, ਪਹਿਲਾਂ ਪੂਰੀ ਵੀਡੀਓ ਨੂੰ ਸੁਣ ਲਓ, ਤਾਂ ਫਿਰ ਪੂਰੀ ਵੀਡੀਓ ਸੁਣ ਕੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਇੱਕੀ ਸਾਲ ਦੀ ਮੁੰਡੇ ਦੀ ਉਮਰ ਹੈ ਤੇ ਨਾ ਉਹ ਠੀਕ ਠਾਕ ਨੇ, ਚੜ੍ਹਦੀ ਕਲਾ ਦੇ ਵਿੱਚ ਨੇ, ਬਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਛੇਤੀ ਹੀ ਉਹ America ਦੇ ਵਿੱਚ ਵੜ ਜਾਣਗੇ, ਉੱਥੇ ਦਾਖਲ ਹੋ ਜਾਣਗੇ ਤੇ ਫਿਰ ਤੁਹਾਡੀ ਗੱਲਬਾਤ ਹੋ ਹੀ ਜਾਣੀ ਆ। ਗਿਆਰਾਂ ਮਹੀਨੇ ਬਾਅਦ ਆਪਦੇ ਪੁੱਤਾਂ ਦੇ ਬਾਰੇ ਪਤਾ ਲੱਗਾ। ਸੁੱਚਾ ਸਿੰਘ ਨਾਂ ਦੇ ਇੱਕ ਸਧਾਰਨ ਵਿਅਕਤੀ ਨੂੰ, ਦਸੂਹਾ ਦੇ ਰਹਿਣ ਵਾਲੇ ਸਧਾਰਨ ਪੰਜਾਬੀ ਨੂੰ, ਹੁਣ ਗਿਆਰਾਂ ਮਹੀਨੇ ਬਾਅਦ ਪਤਾ ਲੱਗਾ ਕਿ ਉਹਦੇ ਪੁੱਤ ਸਾਹਿਬ ਸਿੰਘ ਨੂੰ ਮਾਰ ਦਿੱਤਾ ਗਿਆ। ਪੰਤਾਲੀ ਤੋਂ ਲੈ ਕੇ ਪੰਜਾਹ ਲੱਖ ਰੁਪਈਆ ਵੀ ਗਿਆ ਤੇ ਇਕਲੌਤਾ ਪੁੱਤ ਵੀ ਗਿਆ। ਵੀਹ ਇੱਕੀ ਸਾਲ ਦੀ ਮੁੰਡੇ ਦੀ ਉਮਰ ਆ ਤੇ ਇਹ ਖਬਰ ਇਹ ਦੱਸਣ ਦੇ ਲਈ ਕਾਫੀ ਆ ਕਿ ਡੌਂਕਰ ਕਿਸ ਤਰੀਕੇ ਦੇ ਨਾਲ ਤੁਹਾਡੇ ਪੁੱਤਾਂ ਨੂੰ ਮਾਰਦੇ ਆ, ਤੁਹਾਡੀਆਂ ਧੀਆਂ ਨੂੰ ਮਾਰਦੇ ਆ। ਤੁਸੀਂ ਇੱਥੇ ਮਰੇ ਹੁੰਨੇ ਆ ਕਿਉਂਕਿ ਤੁਸੀਂ ਪੰਜਾਹ ਲੱਖ ਰੁਪਈਆ ਇਕੱਠਾ ਕੀਤਾ ਹੁੰਦਾ, ਉੱਥੇ ਤੁਹਾਡਾ ਇਕਲੌਤਾ ਪੁੱਤ ਮਾਰ ਦਿੱਤਾ ਜਾਂਦਾ ਤੇ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ। ਇਹ ਗੱਲ ਜਾਣਦੇ ਆ ਕਿ ਪਿਛਲੇ ਕੁਝ ਕੁ ਸਮੇਂ ਤੋਂ ਕਿਸ ਤਰੀਕੇ ਦੇ ਨਾਲ ਡੋਂਕੀ ਰੂਟ ਖਤਰਨਾਕ ਬਣੇ ਹੋਏ ਆ। ਉਹ America ਦੇ ਵਿੱਚ ਸਾਨੂੰ ਵੜਨ ਨਹੀਂ ਦੇ ਰਹੇ, ਉਹਨਾਂ ਨੇ ਵੜਨ ਦੇਣਾ ਵੀ ਨਹੀਂ ਕਿਉਂਕਿ ਅਸੀਂ ਦੋ ਨੰਬਰ ਦੇ ਵਿੱਚ ਜਾਂਦੇ ਆ, ਪਰ ਅਸੀਂ ਫਿਰ ਵੀ ਰਿਸਕ ਲੈਣ ਤੋਂ ਬਾਜ਼ ਨਹੀਂ ਆਉਂਦੇ। ਤੇ ਅਸੀਂ ਜਦੋਂ ਵੀ ਇਹੋ ਜਿਹੀ ਵੀਡੀਓ ਬਣਾਉਂਦੇ ਇਸ ਵਿਸ਼ੇ ਦੇ ਉੱਤੇ, ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਕਿ ਦੇਖੋ, ਭਾਵੇਂ ਤੁਹਾਡੇ ਪੁੱਤ ਆ ਪਰ ਇਹ ਪੰਜਾਬ ਦੇ ਪੁੱਤ ਆ, ਭਾਵੇਂ ਤੁਹਾਡੀਆਂ ਧੀਆਂ ਪਰ ਇਹ ਸਮੁੱਚੇ ਪੰਜਾਬ ਦੀਆਂ ਧੀਆਂ। ਤੇ ਅਸੀਂ ਪੈਸੇ ਵੀ ਗਵਾਈਏ, ਸਨਮਾਨ ਵੀ ਗਵਾਈਏ, ਧੀ ਪੁੱਤ ਦੀ ਜ਼ਿੰਦਗੀ ਵੀ ਗਵਾਈਏ, ਸਾਡੀ ਝੋਲੀ ਦੇ ਵਿੱਚ ਪੈਂਦਾ ਕੀ ਆ? ਸਰਦਾਰ ਸੁੱਚਾ ਸਿੰਘ ਦੇ ਕਹਿਣ ਦੇ ਮੁਤਾਬਕ ਉਹਨਾਂ ਦੇ ਸੰਪਰਕ ਦੇ ਵਿੱਚ ਇੱਕ ਆਇਆ ਜੀ ਏਜੰਟ ਜੋੜਾ, ਜਿਹੜਾ ਕਿ ਹਰਿਆਣੇ ਵੱਲ ਦਾ ਰਹਿਣ ਵਾਲਾ, ਉਹਨਾਂ ਦੀ ਸਾਲੀ ਦੇ ਗਾਂਹ ਇਹ ਜਾਣਕਾਰ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪਹਿਲਾਂ ਇਟਲੀ ਦਾ ਵੀਜ਼ਾ ਲਵਾ ਦਿਆਂਗੇ, ਇਹ ਗੱਲ ਕਹੀ ਸੀ ਇਸ ਜੋੜੇ ਨੇ। ਅਸੀਂ ਇਹਨਾਂ ਨੂੰ ਪੈਸੇ ਦੇ ਦਿੱਤੇ, ਸ਼ਾਇਦ ਸੱਤ ਅੱਠ ਲੱਖ ਰੁਪਈਆ ਦਿੱਤਾ। ਉਸ ਤੋਂ ਬਾਅਦ ਹੌਲੀ ਹੌਲੀ ਗੱਲ ਆ ਗਈ ਜੀ America ਦੀ। ਉਹ ਕਹਿੰਦੇ ਜੀ ਮੈਂ ਤੁਹਾਨੂੰ ਇੱਕ ਨੰਬਰ ਦੇ ਵਿੱਚ ਮੁੰਡਾ ਪਹੁੰਚਾ ਕੇ ਦਿਖਾਊਂਗਾ, ਇੱਕ ਨੰਬਰ ਦੇ ਵਿੱਚ ਪਹੁੰਚਾਊਂਗਾ, ਰੁਪਈਆ ਲੱਗੂਗਾ ਜੀ ਪੰਤਾਲੀ ਲੱਖ। ਇੱਕ ਜਣੇ ਦਾ ਪੰਤਾਲੀ ਲੱਖ ਦਿੱਤਾ, ਯਾਨੀ ਕਿ ਸਾਹਿਬ ਸਿੰਘ ਦੇ America ਪਹੁੰਚਣ ਦਾ ਪੰਤਾਲੀ ਲੱਖ ਰੁਪਈਆ ਕੁਝ ਕੁ ਕਿਸ਼ਤਾਂ ਦੇ ਵਿੱਚ ਦਿੱਤਾ। ਉਸ ਤੋਂ ਬਾਅਦ ਵੀ ਇਹ ਪੰਜਾਹ ਲੱਖ ਤੋਂ ਉੱਤੇ ਦੀ ਗੱਲ ਹੋ ਗਈ, ਕਿਉਂਕਿ ਉਹ ਕਹਿੰਦੇ ਜੀ ਥੋੜ੍ਹੇ ਜਿਹੇ ਹੋਰ ਪੈਸੇ ਦੇਣੇ ਪੈਣੇ ਆ, ਏਜੰਟ ਕਹਿੰਦਾ ਡੌਂਕਰਾਂ ਨੂੰ ਇੰਨੇ ਪੈਸੇ ਹੋਰ ਪਹੁੰਚਾਉਣੇ ਪੈਣੇ ਆ। ਇੰਨੇ ਚਿਰ ਦੇ ਵਿੱਚ ਗੁਆਟੇਮਾਲਾ ਤੋਂ ਖਬਰ ਆਉਣ ਲੱਗ ਪਈ ਕਿ ਭਾਈ ਡੌਂਕਰਾਂ ਦੇ ਕੋਲੇ ਉਹ ਹੈਗੇ ਆ ਇਸ ਵੇਲੇ, ਯੁਵਰਾਜ ਵੀ ਤੇ ਸਾਹਿਬ ਵੀ, ਉਹ ਇਹਨਾਂ ਨੂੰ ਕੁੱਟਦੇ ਬਹੁਤ ਆ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਆ ਪੂਰੀ ਬਈ, ਜਿਹਦੇ ਵਿੱਚ ਹੁਣ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਜਿਹੜੇ ਬਾਹਰ ਜਾਂਦੇ ਆ ਤੇ ਡੌਕਰਾਂ ਦਾ ਸ਼ਿਕਾਰ ਬਣ ਜਾਂਦੇ ਆ। ਹੁਣ ਕਹਿਣ ਦਾ ਮਤਲਬ ਇੱਧਰੋਂ ਏਜੰਟ ਭੇਜਦੇ ਆ, ਏਜੰਟ ਅਗਾਂਹ ਡੌਕਰਾਂ ਨਾਲ ਗੱਲ ਕਰਦੇ ਆ। ਅਗਰ ਜੇ ਉਹਨਾਂ ਨੂੰ ਪੈਸਾ ਪੂਰਾ ਪਹੁੰਚ ਜਾਂਦਾ ਤਾਂ ਕਈ ਲੰਘ ਵੀ ਜਾਂਦੇ ਆ ਤੇ ਕਈ ਬਈ ਇਹ ਜੰਗਲਾਂ ਦੇ ਵਿੱਚ, ਜਿਵੇਂ ਪਲਾਵਾਂ ਜੰਗਲਾ, ਕੋਈ ਹੋਰ ਕਈ ਵੀ ਜੰਗਲ ਆਉਂਦੇ ਆ ਰਸਤਿਆਂ ਦੇ ਵਿੱਚ, ਤੇ ਇਹ ਪੰਜਾਬੀ ਮੁੰਡੇ ਕੁੜੀਆਂ ਸ਼ਿਕਾਰ ਬਣ ਜਾਂਦੇ ਆ ਇਹ ਡੌਕਰਾਂ ਦਾ, ਕਿਉਂਕਿ ਉਹ ਤਰਸ ਨਹੀਂ ਖਾਂਦੇ, ਅਸਲਾ ਹੁੰਦਾ ਉਹਨਾਂ ਕੋਲੇ ਤੇ ਪੰਜਾਬੀ ਖਾਲ ਖਾਲੀ ਹੱਥ ਹੁੰਦੇ ਆ। ਤੇ ਦੂਜਾ ਨੰਬਰ, ਨਾਲੇ ਤਾਂ ਇੱਧਰੋਂ ਪੈਸਾ ਕਮਾਉਣੇ ਹੋ ਪੰਜਾਹ ਪੰਜਾਹ ਲੱਖ ਰੁਪਈਆ, ਪੰਤਾਲੀ ਲੱਖ, ਜਿਵੇਂ ਹੁਣ ਤੁਸੀਂ ਵੀਡੀਓ ਦੇ ਵਿੱਚ ਸੁਣਿਆ ਵੀ ਇੱਕ ਜਣੇ ਦਾ ਪੰਤਾਲੀ ਲੱਖ ਮੰਗਿਆ, ਤੇ ਫਿਰ ਉਧਰੋਂ ਲਾਸ਼ ਤੱਕ ਵੀ ਨਹੀਂ ਦਿੱਤੀ ਉਸ ਪਰਿਵਾਰ ਨੂੰ। ਤਾਂ ਬਾਈ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਆਪਾਂ ਜਾਗਰਤ ਕਰਨਾ ਚਾਹੁੰਦੇ ਹਾਂ। ਨਾਲੇ ਤੁਹਾਨੂੰ ਪਤਾ ਵੀ ਜਿਹੜੇ ਡੌਂਕੀ ਲਾ ਕੇ ਜਾਂਦੇ ਆ, ਚਾਹੇ ਉਹ ਇੱਕ ਨੰਬਰ 'ਚ ਕਹਿ ਦਿੰਦੇ ਆ ਵੀ ਇੱਕ ਨੰਬਰ 'ਚ ਪਹੁੰਚਾਵਾਂਗੇ, ਸਾਨੂੰ ਪੰਤਾਲੀ ਲੱਖ ਰੁਪਈਆ ਦਿਓ, ਪੰਤਾਲੀ ਲੱਖ ਲੱਗੂਗਾ, ਪਰ ਜਿਹੜੇ ਇੱਧਰਲੇ ਏਜੰਟ ਆ, ਇਹ ਵੀ ਉਹਨਾਂ ਦੀ ਸਿਰਫ ਫੋਨ ਤੇ ਗੱਲ ਹੁੰਦੀ ਹੁੰਦੀ ਆ, ਕਰ ਕੁਛ ਨਹੀਂ ਸਕਦੇ ਹੁੰਦੇ। ਤਾਂ ਇਸ ਕਰਕੇ ਹੁਣ ਖਾਸ ਕਰਕੇ ਸਾਡੇ ਪੰਜਾਬੀਆਂ ਨੂੰ ਅਪੀਲ ਆ ਬਾਈ, ਜਿਹੜੇ ਵੀ ਕੋਈ ਮੁੰਡੇ ਕੁੜੀਆਂ ਇੱਧਰੋਂ ਪੰਤਾਲੀ ਲੱਖ ਲਾਉਣੇ, ਉਹੀ ਰੁਜ਼ਗਾਰ ਆਪਣਾ ਇੱਧਰ ਖੜ੍ਹਾ ਕਰ ਲਿਆ ਕਰੋ ਵੀ ਤਾਂ ਕਿ ਆਪਦੇ ਦੇਸ਼ 'ਚ ਰਹੋ, ਸੁਰੱਖਿਅਤ ਰਹੋ। ਉੱਧਰ ਕੀ ਪਤਾ ਅੱਗੇ ਕੰਮ ਮਿਲੇ ਜਾਂ ਨਾ ਮਿਲੇ, ਡੌਕਰ ਇੱਕ ਨੰਬਰ 'ਚ ਪਹੁੰਚਾਉਣਗੇ ਜਾਂ ਤੁਹਾਨੂੰ ਪਹੁੰਚਿਆ ਜਾਊਗਾ ਵੀ ਜਾਂ ਨਹੀਂ ਜਾਊਗਾ, ਇਹ ਕੋਈ ਕਿਸੇ ਨੂੰ ਪੱਕਾ ਪਤਾ ਨਹੀਂ ਹੁੰਦਾ। ਕਈ ਪਹੁੰਚ ਵੀ ਜਾਂਦੇ ਆ, ਕਈ ਜਿਹੜੇ ਕੋਈ ਆਪਣਾ ਜੇ ਕੋਈ ਰਿਸ਼ਤੇਦਾਰ ਹੈਗਾ ਕੋਈ ਉੱਧਰ ਹੈਂਡਲ ਗੱਲ ਕਰ ਲੂ ਅੱਗੋਂ ਹੈਗਾ ਤਾਂ ਫਿਰ ਜਾ ਸਕਦੇ, ਕੋਈ ਡਰ ਨਹੀਂ। ਅਗਰ ਜਦੋਂ ਤੁਹਾਡਾ ਕੋਈ ਉੱਤੇ ਅਤਾ ਪਤਾ ਹੀ ਨਹੀਂ ਕਿਸੇ ਦਾ, ਡੌਕਰਾਂ ਰਾਹੀਂ ਜਾਓਗੇ ਤਾਂ ਕਦੋਂ ਵੀ ਤੁਹਾਡੀ ਜਾਨ ਨੂੰ ਖਤਰਾ ਹੋ ਸਕਦਾ। ਇਹ ਖਾਸ ਕਰਕੇ ਸਾਡੇ ਪੰਜਾਬੀਆਂ ਨੂੰ ਬਈ ਅੱਜ ਦੀ ਇਹ ਵੀਡੀਓ ਦੇ ਵਿੱਚ ਇਹੀ ਅਪੀਲ ਕਰਨੀ ਸੀ ਵੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਕਿਉਂਕਿ ਸਾਡੇ ਮੁੰਡੇ ਕੁੜੀਆਂ ਉਧਰ ਡੌਕਰਾਂ ਦੇ ਸ਼ਿਕਾਰ ਬਣ ਜਾਂਦੇ, ਨਾਲੇ ਪੰਤਾਲੀ ਲੱਖ ਲੱਖ ਰੁਪਈਆ, ਪੰਜਾਹ ਪੰਜਾਹ ਲੱਖ ਜਾਂਦੇ ਆ ਤੇ ਨਾਲੇ ਆਪਣੀਆਂ ਜਾਨਾਂ ਗਵਾ ਲੈਂਦੇ ਆ, ਨਾਲੇ ਆਪਣੇ ਧੀ ਪੁੱਤ ਗਵਾਉਂਦੇ ਹੋ। ਤਾਂ ਬਾਈ ਇਹੀ ਕਹਿਣਾ ਵਾ ਸਾਡੇ ਪੰਜਾਬ ਦੇ ਜੋ ਵੀ ਵੀਡੀਓ ਦੇਖ ਰਹੇ ਆ ਵੀਰ ਭੈਣ ਭਰਾ, ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਵੀ ਮਾਂ ਪਿਓ ਭੇਜ ਰਹੇ ਆ ਉਹਨਾਂ ਨੂੰ ਅਪੀਲ ਕਰਦਾ ਵੀ ਭੇਜੋ ਨਾ ਆਪਦੇ, ਜਿਹੜਾ ਪੰਤਾਲੀ ਲੱਖ ਲਾਉਣੇ ਇੱਧਰ ਹੀ ਕੋਈ ਰੁਜ਼ਗਾਰ ਖੜ੍ਹਾ ਕਰ ਲਓ, ਤਾਂ ਕਿ ਆਪਣੇ ਬੱਚੇ ਨਾਲੇ ਤਾਂ ਅੱਖਾਂ ਦੇ ਥੱਲੇ ਰਹਿਣਗੇ, ਨਜ਼ਰ ਥੱਲੇ ਰਹਿਣਗੇ, ਨਾਲੇ ਕੋਈ ਕਿਸੇ ਦੀ ਜਾਨ ਨੂੰ ਖਤਰਾ ਨਹੀਂ। ਆਪਦਾ ਇੱਕ ਨੰਬਰ ਕਰਨ ਕੰਮ ਤੇ ਵਧੀਆ ਜ਼ਿੰਦਗੀ ਜੀਣ। ਤਾਂ ਹੁਣ ਬਈ ਜਿਹੜੀ ਹੁਣ ਤੱਕ ਦੀ ਵੀਡੀਓ ਤੁਹਾਡੇ ਸਾਂਝੀ ਜ਼ਰੂਰ ਕਰਨੀ ਸੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।